ਪੰਜਾਬੀਓ, ਅੱਜ ਤੁਹਾਡਾ ਦੁਨੀਆ ਤੇ ਰਾਜ ਭਾਗ ਹੋਣਾ ਸੀ ਜੇ ਆਪਣੇ ਆਪਣਿਆਂ ਨੂੰ ਨਾ ਮਰਵਾਉਂਦੇ, ਜੇ ਮਜੀਠੀਏ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜ਼ਹਿਰ ਨਾ ਦਿੰਦੇ, ਜੇ ਕਿਤੇ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਨਾ ਮਾਰਦੀ ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ। ਇਹ ਬ੍ਰਿਟਿਸ਼ ਹਕੂਮਤ ਨਾਲ ਮਿਲ ਗਏ, ਮਿਲ ਕੇ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਜੀਠੀਆਂ ਨੇ ਜ਼ਹਿਰ ਦਿੱਤੀ, ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਉਹ ਪਟਿਆਲੇ ਵਾਲਿਆਂ ਦੀ ਫੌਜ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ, ਉਹ ਸਮੇਂ ਹਰੀ ਸਿੰਘ ਨਲੂਏ ਨੂੰ ਘੇਰਾ ਪੈ ਜਾਂਦਾ ਤੇ ਉੱਥੇ ਪਟਿਆਲੇ ਵਾਲਿਆਂ ਦੀ ਫੌਜ ਨੇ ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ ਗੋਲੀਆਂ ਮਾਰ ਦਿੱਤੀਆਂ। ਜੇ ਆਪਣੇ ਹੀ ਆਪਣੇ ਨਾਲ ਨਾ ਗਦਾਰੀ ਕਰਦੇ ਤਾਂ ਅੱਜ ਰਾਜ ਭਾਗ ਪੰਜਾਬੀਆਂ ਕੋਲੇ ਪੰਜਾਬੀਆਂ ਦਾ ਹੋਣਾ ਸੀ। ਇਹ ਗਵਾਇਆ ਕਿਹਨਾਂ ਨੇ? ਗਦਾਰਾਂ ਨੇ, ਜੋ ਆਪਣਿਆਂ ਵਿੱਚ ਹੀ ਆਪਣੇ ਗਦਾਰ ਹੁੰਦੇ ਨੇ, ਜਿਨ੍ਹਾਂ ਨੇ ਸਾਰਾ ਕੁਝ ਤਬਾਹ ਕਰ ਦਿੱਤਾ। ਕੱਲਾ ਰਾਜ ਭਾਗ ਹੀ ਨਹੀਂ ਤਬਾਹ ਕੀਤਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਵੀ ਬਰਬਾਦ ਕਰਕੇ ਰੱਖ ਦਿੱਤਾ। 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਉਹ ਪਵਿੱਤਰ ਨਿਸ਼ਾਨ ਸਾਹਿਬ ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਲੈ ਕੇ ਚੱਲਦੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਉਹ 1930 ਤੇ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ। ਪਰ ਇਹਨਾਂ ਪਟਿਆਲੇ ਵਾਲੇ ਰਾਜਿਆਂ ਕੰਜਰਾਂ ਨੇ ਆਪਣਾ ਝੰਡਾ ਝੂਲਣ ਲਾ ਦਿੱਤਾ ਅਕਾਲ ਤਖਤ ਸਾਹਿਬ ਦੇ ਉੱਤੇ। ਅੱਜ ਜੋ ਝੰਡਾ ਝੂਲਦਾ ਗੁਰਦੁਆਰਿਆਂ ਤੇ, ਇਹ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ। ਸਾਡਾ ਨਿਸ਼ਾਨ ਸਾਹਿਬ ਨਹੀਂ ਹੈਗਾ ਗੁਰੂਆਂ ਦਾ ਉਹ। ਸਾਡਾ ਤਾਂ ਨਿਸ਼ਾਨ ਸਾਹਿਬ ਗੁਰੂਆਂ ਦਾ ਆਹਾ ਸੀ, ਉੱਪਰ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਤੁਸੀਂ ਦੇਖੀ ਹੋਣੀ ਹੈ, ਹਰਮੰਦਰ ਸਾਹਿਬ ਜਾਣੇ ਹੁੰਨੇ ਹੋ। ਤੇ ਆਹ ਅਕਾਲ ਤਖਤ ਸਾਹਿਬ ਤੇ ਵੀ ਇਹੀ ਨਿਸ਼ਾਨ ਸਾਹਿਬ ਤੇ ਹੋਰਾਂ ਗੁਰਦੁਆਰਿਆਂ ਤੇ ਵੀ ਝੂਲਦੇ ਹੁੰਦੇ ਸੀ। ਪਰ ਗਦਾਰਾਂ ਨੇ ਗਦਾਰੀ ਕੀਤੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਹ ਖੰਡਾ ਜਿਹੜਾ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਪਰ ਅੱਜ ਬਦਕਿਸਮਤੀ ਆ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਪਾਪੀ ਖੰਡਾ ਦੱਸੀ ਜਾਂਦੇ ਨੇ। ਕਿਉਂ ਦੱਸਦੇ ਨੇ ਅੱਜ ਗੁਰਦੁਆਰੇ ਦੀਆਂ ਕਮੇਟੀਆਂ? ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਭਾਰਤੀ ਹਕੂਮਤ ਪੈਸਾ ਦਿੰਦੀ ਆ, ਮੋਟਾ ਪੈਸਾ ਦਿੰਦੀ ਆ ਕਿ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਨਾ ਚੜਾਇਓ, ਆਹ ਹੀ ਪਟਿਆਲੇ ਵਾਲਿਆਂ ਦਾ ਹੀ ਝੰਡਾ ਚੜਿਆ ਰਹਿਣ ਦਿਓ। ਕਿਉਂ ਕਹਿੰਦੇ ਨੇ? ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਸੇਧ ਦਿੰਦਾ ਖਾਲਸੇ ਨੂੰ ਕਿ ਤੁਸੀਂ ਆਪਣੇ ਕੋਲੇ ਕਿਰਪਾਨ ਰੱਖਣੀ ਆ, ਢਾਲ ਰੱਖਣੀ ਆ, ਕਟਾਰ ਰੱਖਣੀ ਆ। ਇਸ ਕਰਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇਹ ਨਿਸ਼ਾਨ ਸਾਹਿਬ ਖਾਲਸੇ ਨੂੰ ਦਿੱਤਾ ਸੀ ਨੀਲੇ ਰੰਗ ਦਾ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਉਹ ਇਹਨਾਂ ਪਾਪੀਆਂ ਨੇ ਮਜੀਠੀਆਂ ਨੇ ਤੇ ਪਟਿਆਲੇ ਵਾਲੇ ਕੰਜਰਾਂ ਨੇ ਪਹਿਲਾਂ ਤਾਂ ਰੰਗ ਚਿੱਟਾ ਕਰ ਦਿੱਤਾ ਨਿਸ਼ਾਨ ਸਾਹਿਬ ਦਾ, ਕਿਰਪਾਨ ਢਾਲ ਉਵੇਂ ਰਹਿਣ ਦਿੱਤੀ। ਉਸ ਤੋਂ ਬਾਅਦ ਇਹਨਾਂ ਕੰਜਰਾਂ ਨੇ ਜਦ ਨਾ ਲੋਕਾਂ ਨੇ ਬੋਲਿਆ ਤਾਂ ਇਹਨਾਂ ਨੇ ਆਪਣਾ ਹੀ ਝੰਡਾ ਚੜ੍ਹਾ ਦਿੱਤਾ। ਆਪਣਾ ਹੀ ਝੰਡਾ ਚੜ੍ਹਾ ਕੇ ਗੁਰਦੁਆਰਿਆਂ ਤੇ ਝੰਡਾ, ਸਾਰੀ ਦੁਨੀਆ ਤੇ ਗੁਰਦੁਆਰਿਆਂ ਤੇ ਅੱਜ ਕੰਜਰਾਂ ਦਾ ਝੰਡਾ ਚੜ੍ਹਿਆ ਹੋਇਆ ਪਟਿਆਲੇ ਵਾਲਿਆਂ ਦਾ। ਗੁਰਦੁਆਰਿਆਂ ਦੇ ਗੁੰਮਟਾਂ ਤੇ ਕਾਰ ਸੇਵਾ ਦੇ ਨਾਂ ਦੇ ਉੱਤੇ ਇਸ ਕਲੰਕ ਨੂੰ ਲਾ ਦਿੱਤਾ, ਰੁਮਾਲਿਆਂ ਤੇ ਲਾ ਦਿੱਤਾ। ਅੱਜ ਤਾਂ ਲੋਕਾਂ ਦੀਆਂ ਗੱਡੀਆਂ 'ਚ ਵੀ ਇਹ ਕਲੰਕ ਲਾਇਆ ਹੋਇਆ ਪਟਿਆਲੇ ਵਾਲੇ ਰਾਜਿਆਂ ਕੰਜਰਾਂ ਦਾ ਲੋਗੋ। ਬਹੁਤ ਦੁੱਖ ਹੁੰਦਾ, ਬੜਾ ਰੋਣਾ ਆਉਂਦਾ ਜਦ ਅਸੀਂ ਇਹਨਾਂ ਪਾਪੀਆਂ ਬੁੱਚੜਾਂ ਦੇ ਨਾਲ ਗੱਲ ਕੀਤੀ। ਓਏ ਪਾਪੀਓ, ਤੁਸੀਂ ਦੱਸੋ ਇਹ ਸਾਡੇ ਕਿਹੜੇ ਗੁਰੂਆਂ ਦਾ ਖੰਡਾ? ਇਹਨਾਂ ਦੇ ਦੰਦਲ ਪੈ ਗਈ, ਇਹਨਾਂ ਬੁੱਚੜਾਂ ਦੇ ਦੇਖੋ ਦੰਦਲ ਪੈ ਗਈ। ਇਹ ਦੰਦਲ ਅੱਜ ਤੱਕਰ ਨਹੀਂ ਫੁੱਟੀ। ਇਹਨਾਂ ਨੂੰ ਪੁੱਛਿਆ, ਓਏ ਬੋਲੋ, ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ? ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਤਾਂ ਆਹਾ। ਪਰ ਅੱਜ ਇਹ ਕੰਜਰ, ਸੌਰੀ ਮਾਫ ਕਰਨਾ, ਬੋਲ ਨਹੀਂ ਰਹੇ। ਅੱਜ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ, ਤੁਹਾਨੂੰ ਲੱਗਦਾ ਕਿ ਇਹ ਸਿੱਖ ਨੇ? ਇਹਨਾਂ ਦੇ ਸ੍ਰੀ ਸਾਹਿਬ ਪਾਏ ਹੋਏ ਨੇ, ਇਹ ਸਿੱਖ ਨੇ? ਨਾ, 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 ਨਾ। ਇਹ ਉਹੀ ਅਬਦਾਲੀ ਦੀਆਂ ਕਰਤੂਤਾਂ ਕਰਦੇ ਨੇ ਜਿਹੜਾ ਕਿਸੇ ਸਮੇਂ ਅਬਦਾਲੀ ਕਰਦਾ ਹੁੰਦਾ ਸੀ, ਉਹੀ ਕਰਤੂਤਾਂ ਨੇ ਇਹਨਾਂ ਦੀਆਂ। ਅੱਜ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਨਹੀਂ ਚੜ੍ਹਾਉਂਦੇ, ਆਹ ਕੰਜਰਾਂ ਦਾ ਝੰਡਾ ਚੜ੍ਹਾਉਂਦੇ ਨੇ ਪਟਿਆਲੇ ਵਾਲਿਆਂ ਦਾ। ਇਹਨਾਂ ਨੂੰ ਸਭ ਨੂੰ ਪਤਾ, ਇਹ ਨਾ ਕਹੋ ਵੀ ਇਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ, ਨਾ ਨਾ, ਸਭ ਨੂੰ ਪਤਾ, ਕਿਉਂਕਿ ਬ੍ਰਿਟਿਸ਼ ਹਕੂਮਤ ਨੇ ਇਹ ਇੰਨਾ ਗੰਦ ਪਾਇਆ ਭਾਰਤੀ ਹਕੂਮਤ ਨਾਲ ਮਿਲ ਕੇ ਕਿ ਇਹਨਾਂ ਨੂੰ ਸ਼ਾਸਤਰਾਂ ਬੰਨੀਓਂ ਹਟਾ ਦਿਓ। ਉਹਨਾਂ ਨੇ ਹਟਾਤਾ, ਇਹ ਹਟ ਗਏ। ਅੱਜ ਤਿੱਕਰ ਇਸ ਪਾਪੀ ਨਾਲ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਥੱਲਿਓਂ ਚੌੜਾ, ਉੱਤੋਂ ਚੌੜਾ, ਇਹਦੇ ਨਾਲ ਅੰਮ੍ਰਿਤ ਤਿਆਰ ਕਰਦੇ ਨੇ। ਕੁਰਹਿਤਾਂ ਦੱਸਦੇ ਨੇ ਜੋ ਪਟਿਆਲੇ ਵਾਲਿਆਂ ਨੇ ਸ਼ੁਰੂ ਕੀਤੀਆਂ ਸੀਗੀਆਂ ਗੁਰਦੁਆਰਿਆਂ 'ਚ। ਰਹਿਤਾਂ ਨਹੀਂ ਦੱਸਦੇ, ਕੁਰਹਿਤਾਂ ਦੱਸਦੇ ਨੇ। ਸਾਰੀਆਂ ਕੁਰਹਿਤਾਂ ਦੇ ਨਾਲ, ਇਸ ਠੋਲੂ ਦੇ ਨਾਲ ਅੰਮ੍ਰਿਤ ਤਿਆਰ ਕਰਦੇ ਨੇ। ਫਿਰ ਖਾਲਸੇ ਥੋੜ੍ਹੋਂ ਤਿਆਰ ਹੋਣੇ ਨੇ, ਮਸੰਦ ਹੋਣੇ ਨੇ। ਗੁਰੂ ਦਿਓ ਸਿੰਘੋ, ਆਵਾਜ਼ ਉਠਾਓ ਜੇ ਗੁਰੂ ਦੇ ਸਿੰਘ ਹੋ। ਆਹ ਹੀ ਖੰਡੇ ਨੂੰ ਜਿੱਦਾਂ ਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ, ਇਦਾਂ ਦਾ ਖੰਡਾ ਬਣਾ ਕੇ ਅੰਮ੍ਰਿਤ ਛਕਾਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਇਹ ਪਵਿੱਤਰ ਨਿਸ਼ਾਨ ਸਾਹਿਬ, ਜਿਹੜਾ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਆਪਣੇ ਹੱਥ 'ਚ ਲੈ ਕੇ 14 ਜੰਗਾਂ ਮਨੁੱਖਤਾ ਦੇ ਹੱਕਾਂ ਲਈ ਲੜੀਆਂ, ਉਹੀ ਨਿਸ਼ਾਨ ਸਾਹਿਬ ਸੋਭਤ ਕਰੋ ਗੁਰਦੁਆਰਿਆਂ ਤੇ, ਅਕਾਲ ਤਖਤ ਸਾਹਿਬ ਤੇ, ਤੇ ਸਾਰੇ ਗੁਰਦੁਆਰਿਆਂ ਤੇ। ਪਰ ਜੇ ਤੁਸੀਂ ਉਮੀਦ ਰੱਖੋਗੇ ਕਿ ਆਹ ਜਿਹੜੇ ਗੁਰਦੁਆਰਿਆਂ ਦੀਆਂ ਕਮੇਟੀਆਂ ਵਾਲੇ ਨੇ, ਇਹਨਾਂ ਨੇ ਕੁਛ ਨਹੀਂ ਕਰਨਾ, ਕੋਈ ਇਹਨਾਂ ਦਾ ਚੜ੍ਹਾਵਾ ਬੰਦ ਹੋ ਜਾਣਾ, ਗੌਰਮੈਂਟ ਬੰਨੀਓਂ, ਭਾਰਤੀ ਹਕੂਮਤ ਬੰਨੀਓਂ। ਅੱਜ ਤੁਸੀਂ ਦੁਨੀਆ ਤੇ ਕਿਸੇ ਵੀ ਗੁਰਦੁਆਰੇ ਦੀ ਕਮੇਟੀ ਨੂੰ ਕਹਿ ਕੇ ਦੇਖ ਲਓ, ਓਏ ਭਾਈ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਾਵੋ, ਕਦੇ ਨਹੀਂ ਚੜ੍ਹਾਉਣਗੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦਾ ਹੀ ਝੰਡਾ ਚੜ੍ਹਾਉਣਗੇ। ਗੁਰਦੁਆਰੇ ਦੀਆਂ ਕਮੇਟੀਆਂ ਨੇ ਆਹ ਸੋਨੇ ਵਿੱਚ ਵੀ ਤਸਵੀਰ ਬਣੀ ਹਰਮੰਦਰ ਸਾਹਿਬ ਦੇ ਵਿੱਚ ਦੇਖੀ ਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ। ਪੁਰਾਣੀਆਂ ਵੀਡੀਓ ਤੇ ਫੋਟੋਆਂ ਵੀ ਇਹਨਾਂ ਨੇ ਦੇਖੀਆਂ ਨੇ, ਪਰ ਨਹੀਂ, ਇਹ ਐਡੇ ਬੇਕਦਰੇ ਨੇ, ਐਡੇ ਮਸ਼ੰਦ ਨੇ, ਗੁਰੂ ਘਰ ਦੇ ਵਿੱਚ ਬਹਿੰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਨੀਵੀਂ ਪਾ ਕੇ ਬਹਿੰਦੇ ਨੇ। ਹਾਏ ਰੱਬਾ, ਫੇਰ ਵੀ ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਐਡੇ ਬੇਸ਼ੁਕਰੀਏ ਨੇ ਗੁਰਦੁਆਰਿਆਂ ਦੀਆਂ ਕਮੇਟੀਆਂ ਵਾਲੇ ਪੂਰੀ ਦੁਨੀਆ ਤੇ। ਜੇ ਅੱਜ ਇਹਨਾਂ ਦੇ ਮੂੰਹ 'ਚ ਆਵਾਜ਼ ਆ ਜਾਂ ਬੋਲ ਆ, ਆਹ ਜਿਹੜਾ ਕੰਜਰਾਂ ਦਾ ਲੋਗੋ ਆ, ਆਹ ਇਹ ਤੇ ਕ੍ਰਾਸ ਮਾਰਿਆ, ਅਸੀਂ ਜੁੱਤੀਆਂ ਵੀ ਬਹੁਤ ਵਾਰੀ ਲਾਈਆਂ ਨੇ ਇਹਦੇ ਤੇ ਕਿ ਬੋਲੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਇਹ ਪਟਿਆਲੇ ਵਾਲੇ ਕੰਜਰਾਂ ਦੇ ਘਰੇ ਲੱਗਿਆ ਹੋਇਆ, ਇਹਦੇ ਤੇ ਲਿਖਿਆ ਹੋਇਆ ਖਾਲਸਾ ਰਾਜ। ਓਏ ਪਟਿਆਲੇ ਵਾਲੇ ਕੰਜਰਾਂ ਦਾ ਕਿਹੜਾ ਖਾਲਸਾ ਰਾਜ ਸੀ? ਇਹ ਕਦੋਂ ਤੇ ਖਾਲਸੇ ਹੋ ਗਏ? ਇਹਨਾਂ ਨੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਉਹ ਜਰਨੈਲ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਦੀ ਫੌਜ ਨੇ, ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ। ਉਧਰ ਮਜੀਠੀਆ ਕੰਜਰਾਂ ਨੇ ਉਹਨੂੰ ਜ਼ਹਿਰ ਦੇ ਦਿੱਤੀ ਸਰਜੀਤ ਸਿੰਘ, ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ। ਫਿਰ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆਹ ਫੋਟੋ ਆ, ਇਹ ਹੱਥ ਨਾਲ ਬਣੀ ਹੋਈ ਪੇਂਟਿੰਗ ਆ। ਜਿਹੜੀ ਓਰੀਜਨਲ ਫੋਟੋ ਆ, ਅੱਜ ਤੀਕਰ ਬ੍ਰਿਟਿਸ਼ ਹਕੂਮਤ ਨੇ ਨਹੀਂ ਦਿੱਤੀ। ਬ੍ਰਿਟਿਸ਼ ਹਕੂਮਤ ਕੋਲੇ 1823 ਤੀਕਰ ਕੈਮਰਾ ਆ ਗਿਆ ਸੀ ਫੋਟੋ ਖਿੱਚਣ ਵਾਲਾ। ਉਹਨਾਂ ਕੋਲੇ ਹਰੀ ਸਿੰਘ ਨਲੂਏ ਦੀਆਂ ਫੋਟੋਆਂ ਵੀ ਨੇ, ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਵੀ ਨੇ, ਪਰ ਅੱਜ ਤੀਕਰ ਨਹੀਂ ਦਿੱਤੀਆਂ। ਮੰਗੇ ਕੌਣ? ਕੌਣ ਮੰਗੂਗਾ? ਕਿਹਦੇ ਚ ਪਾਵਰ ਆ ਕਿ ਬ੍ਰਿਟਿਸ਼ ਹਕੂਮਤ ਤੋਂ ਮੰਗ ਲਵੇ? ਉਹ ਸਾਡੇ ਯੋਧਿਆਂ ਦੀਆਂ ਫੋਟੋਆਂ ਤਾਂ ਦੇ ਦਿਓ, ਕਮ ਸੇ ਕਮ ਵੀਡੀਓ ਤਾਂ ਦੇ ਦਿਓ। ਉਹਨਾਂ ਕੋਲੇ ਵੀਡੀਓ ਵੀ ਹੈਗੀਆਂ ਨੇ, ਪਰ ਨਹੀਂ ਦੇਣਗੇ। ਇਹਨਾਂ ਕੰਜਰਾਂ ਦੀਆਂ, ਪਟਿਆਲੇ ਵਾਲਿਆਂ ਦੀਆਂ ਤੁਸੀਂ ਦੇਖੀਆਂ ਹੋਣਗੀਆਂ ਪੁਰਾਣੀਆਂ ਵੀਡੀਓ ਘੁੰਮਦਿਆਂ ਦੀਆਂ ਇਹਨਾਂ ਦੇ ਟੋਲੇ ਦੀਆਂ। ਆ ਜਿੰਨੇ ਸੱਤ ਵਿਰਾਸਤਾਂ ਦੇ ਹੋਰ ਰਾਜੇ ਸੀਗੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਵੀ ਦੇਖੀਆਂ ਹੋਣਗੀਆਂ ਕਿ ਉਹ ਸਾਰੇ ਹੀ ਵਿਕ ਗਏ ਸੀ। ਇਹਨਾਂ ਨੇ ਰਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ। ਉੱਥੇ ਹੀ ਬਸ ਨਹੀਂ ਹੋਏ। ਜਦੋਂ ਭਗਤ ਸਿੰਘ ਤੇ ਊਧਮ ਸਿੰਘ ਨੇ ਕਿਹਾ ਕਿ ਅਸੀਂ ਆਪਣਾ ਆਜ਼ਾਦ ਪੰਜਾਬ ਤੇ ਭਾਰਤ ਆਜ਼ਾਦ ਲੈਣਾ, ਤਾਂ ਉਸ ਵੇਲੇ ਵੀ ਇਹਨਾਂ ਨੇ ਗੱਦਾਰੀ ਕੀਤੀ। ਨਹਿਰੂ ਨਾਲ ਮਿਲ ਕੇ ਦੁਬਾਰਾ ਤੋਂ ਫੇਰ ਪੰਜਾਬ ਨੂੰ ਗੁਲਾਮ ਕਰ ਦਿੱਤਾ। ਨਹੀਂ ਉਸ ਸਮੇਂ ਪੰਜਾਬ ਆਜ਼ਾਦ ਹੋ ਜਾਣਾ ਸੀ। ਅੱਜ ਤੁਸੀਂ ਦੁਨੀਆ ਤੇ ਰੁਲਦੇ ਨਹੀਂ ਫਿਰਨਾ ਸੀ, ਰੋਂਦੇ ਨਹੀਂ ਫਿਰਨਾ ਸੀ।
ਅੱਜ ਤੁਹਾਡੇ ਤੇ ਝੂਠੇ ਕੇਸ ਨਹੀਂ ਬਣਨੇ ਸੀ, ਕਿਉਂਕਿ ਤੁਹਾਡਾ ਆਜ਼ਾਦ ਪੰਜਾਬ ਹੋਣਾ ਸੀ। ਪਰ ਇਹ ਪੰਜਾਬ ਨੂੰ ਬਰਬਾਦ ਕੀਤਾ ਆਪਣਿਆਂ ਨੇ, ਜੋ ਆਪਣੇ ਕਹਾਉਂਦੇ ਨੇ, ਜਿਨ੍ਹਾਂ ਦੇ ਸਿਰ ਤੇ ਪੱਗਾਂ ਨੇ ਗਦਾਰਾਂ ਦੇ। ਆਹ ਨੇ, ਇਹ ਸਾਰੇ ਬੁੱਚੜ ਨੇ, ਗਦਾਰ ਨੇ, ਜੋ ਅੱਜ ਮੂੰਹ ਨਹੀਂ ਖੋਲ੍ਹਦੇ। ਇਹਨਾਂ ਦੇ ਜੁੱਤੀਆਂ ਪੈਣਗੀਆਂ, ਇਹਨਾਂ ਦੇ ਮਰਨ ਤੋਂ ਬਾਅਦ ਵੀ ਜੁੱਤੀਆਂ ਪੈਣਗੀਆਂ। ਤੇ ਆਹ ਜਿਹੜੀ ਅਸੀਂ ਵੀਡੀਓ ਬਣਾਉਂਦੇ ਆ, ਸਦਾ ਲਈ ਦੁਨੀਆ ਤੇ ਰਹੇਗੀ। ਇਹਨਾਂ ਨੂੰ ਲਾਹਨਤਾਂ ਪੈਣਗੀਆਂ ਕਿ ਇਹਨਾਂ ਨੇ ਬੋਲਿਆ ਕਿਉਂ ਨਹੀਂ ਸੀ, ਇਹਨਾਂ ਨੇ ਕਿਉਂ ਨਹੀਂ ਆਪਣਾ ਮੂੰਹ ਖੋਲ੍ਹਿਆ ਸੀ। ਗੁਰੂ ਘਰ ਦਾ ਖਾਂਦੇ ਸੀ, ਗੁਰੂ ਘਰ ਰਹਿੰਦੇ ਸੀ, ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਕਿਉਂ ਨਹੀਂ ਆਵਾਜ਼ ਉਠਾਈ? ਕਿਉਂ ਗਰਕ ਗਏ? ਕਿਉਂ ਮਰ ਗਏ? ਕੀ ਪੈਸਾ ਨਾਲ ਜਾਊਗਾ ਜੋ ਭਾਰਤੀ ਹਕੂਮਤ ਤੋਂ ਲੈਂਦੇ ਨੇ? ਨਾਲ ਜਾਊਗਾ ਇਹਨਾਂ ਦੇ? ਨਹੀਂ ਨਾਲ ਜਾਣਾ। ਪਰ ਦੁਸ਼ਟੇ ਹੋਏ ਲੋਕ ਨੇ ਗੁਰੂ ਦੀ ਇਹ ਸੰਗਤ, ਇਹ ਨਹੀਂ ਬੋਲਣਗੇ। ਮਸੰਦ ਨੇ ਮਸੰਦ, ਇਹ ਨੇ ਬੁੱਚੜ ਨੇ ਬੁੱਚੜ। ਦੇਖੋ ਇਹਨਾਂ ਬੁੱਚੜਾਂ ਨੂੰ ਧਿਆਨ ਨਾਲ ਦੇਖੋ, ਇਹ ਨੇ ਬੁੱਚੜ ਜੋ ਕਿ ਆਵਾਜ਼ ਨਹੀਂ ਉਠਾਉਂਦੇ। ਸ਼੍ਰੋਮਣੀ ਕਮੇਟੀ ਵਾਲੇ ਤਾਂ ਸਾਰੇ ਬੁੱਚੜ ਹੈਗੇ ਹੀ ਨੇ, ਜਿਨ੍ਹਾਂ ਨੇ ਤਬਾਹ ਕੀਤਾ ਸਾਰਾ ਕੁਛ। ਆਹ ਅਕਾਲ ਤਖਤ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਝੂਲਦੇ ਸੀ, ਉਹਨਾਂ ਨੂੰ ਕੰਜਰਾਂ ਨੂੰ ਪਤਾ ਜੋ ਅੱਜ, ਸੌਰੀ ਮੇਰੇ ਮੂੰਹ ਚੋਂ ਨਿਕਲ ਜਾਂਦੇ ਨੇ ਇਹ ਸ਼ਬਦ, ਸ਼੍ਰੋਮਣੀ ਕਮੇਟੀ ਦੇ ਵਿੱਚ ਆਗੂ ਬਣੇ ਹੋਏ ਨੇ, ਉਹਨਾਂ ਨੂੰ ਪਤਾ ਹੈ ਸਾਰੇ ਗੱਲਾਂ ਦਾ, ਪਰ ਨਹੀਂ, ਉਹ ਗੁਰੂਆਂ ਦਾ ਨਿਸ਼ਾਨ ਸਾਹਿਬ ਨਹੀਂ ਚੜ੍ਹਾਉਣਗੇ, ਉਹ ਖੰਡੇ ਨੂੰ ਸਾਹਮਣੇ ਲੈ ਕੇ ਨਹੀਂ ਆਉਣਗੇ, ਬਸ ਆਹੀ ਕੰਜਰਾਂ ਦੇ ਲੋਗੋ ਨੂੰ ਲਿਆਉਣਗੇ। ਇਹਦੇ ਲਿਆਉਣ ਦਾ ਕਾਰਨ ਇਹੀ ਆ ਕਿ ਭਾਰਤੀ ਹਕੂਮਤ ਇਹਨੂੰ ਹਟਾਉਣ ਨਹੀਂ ਦਿੰਦੀ। ਅਸੀਂ ਜਲੰਧਰ ਤੋਂ ਨਿਸ਼ਾਨ ਸਾਹਿਬ ਬਣਵਾਏ, ਉਸ ਭਾਈ ਨੂੰ ਕਿਹਾ ਬਣਾ ਦੇ, ਉਹਨੇ ਬਣਾ ਦਿੱਤੇ। ਜਦੋਂ ਬਣਾ ਤੇ ਸਾਤੋਂ ਉਸ ਬੰਦੇ ਨੇ ਪੈਸੇ ਵੀ ਨਹੀਂ ਲਏ ਤੇ ਨਿਸ਼ਾਨ ਸਾਹਿਬ ਵੀ ਨਹੀਂ ਦਿੱਤੇ, ਕਿਉਂਕਿ ਉਸ ਨੂੰ ਡਰਾਤਾ ਉੱਥੇ ਦੀ ਸਰਕਾਰ ਨੇ ਕਿ ਜੀ ਨਿਸ਼ਾਨ ਸਾਹਿਬ ਨਾ ਭੇਜਿਓ ਤੁਸੀਂ। ਉਹ ਅੱਜ ਤੱਕ ਸਾਡਾ ਫੋਨ ਤੱਕ ਨਹੀਂ ਚੱਕਦਾ ਉਹ। ਫਿਰ ਅਸੀਂ ਆਪਣੀ ਪ੍ਰਿੰਟਿੰਗ ਪ੍ਰੈਸ ਆਪ ਲਾ ਲਈ ਆ USA ਦੇ ਵਿੱਚ, ਅਸੀਂ ਖੁਦ ਇੱਥੇ ਪ੍ਰਿੰਟ ਕਰਦੇ ਆਂ। ਇਹ ਐਡੇ ਗੁੰਡੇ ਨੇ, ਸਾਰੇ ਮਿਲੇ ਹੋਏ ਗੁੰਡੇ ਨੇ। ਪਰ ਗੁਰੂ ਦੀ ਇਹ ਸੰਗਤ, ਆਵਾਜ਼ ਉਠਾਵੋ, ਸੱਚ ਦੀ ਆਵਾਜ਼ ਬਣੋ। ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ, ਇੱਕ ਦਿਨ ਆਏ ਹੋ ਤੇ ਸੱਚ ਬੋਲ ਕੇ ਦੁਨੀਆ ਤੋਂ ਜਾਵੋ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਸੱਚ ਨੂੰ ਨਾ ਕੋਈ ਖਤਮ ਕਰ ਸਕਦਾ, ਖਤਮ ਕਰਨ ਵਾਲਾ ਖੁਦ ਖਤਮ ਹੋ ਜਾਂਦਾ, ਪਰ ਸੱਚ ਹਮੇਸ਼ਾ ਰਹਿੰਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਸਾਡੇ ਤੋਂ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਸਾਨੂੰ ਸਿੰਘ ਤੇ ਕੌਰ ਨਾਂ ਦੇ ਮਗਰ ਲਾਇਆ। ਪਰ ਕੀ ਤੁਸੀਂ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰੋਗੇ? ਕੀ ਤੁਸੀਂ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰੋਗੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਜੋ ਸਾਡੇ ਸਿੰਘ ਲੈ ਕੇ ਚੱਲਦੇ ਹੁੰਦੇ ਸੀ? ਇਹ ਤੁਹਾਡੇ ਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।